ਹੈਂ? ਬੈਠਕਾਂ ਜ਼ੋਰ ਕੀਤੇ ਨੇ?
ਚੱਲ ਇੱਕ ਵਾਰ ਆਈ ਮੈंने ਉਹ ਮੁੰਡਾ ਨਹੀਂ ਸੀ ਤੁਸੀਂ ਆਏ।
ਸਾਹਿਬ ਕੋ ਕਰਦਾ ਵੀ ਹੈ ਕਿ ਨਹੀਂ ਹੈ?
ਮੈਂ ਕਰਦਾ ਮੈਂ ਲਵਾ
ਡੰਡ ਡੁੰਡ ਲਾਉਂਦਾ ਹੂੰ ਬੈਠਕਾਂ ਕਿ ਐਵੇਂ ਹੀ ਉੱਥੇ ਖੇਡ ਖੁੱਡ ਕੇ ਆ ਜਾਂਦਾ ਦੰਦ ਤੋਂ ਕੱਢ ਕੇ? ਹੈਂ? ਮੈਨੂੰ ਲੱਗਦਾ। ਉਰੇ ਫੜਾ ਮਾੜਾ ਜਿਹਾ, ਤੈਨੂੰ ਇੱਕ ਦਿਖਾਵਾਂ, ਇੱਕ ਚੀਜ਼ ਦਿਖਾਵਾਂ, ਉਰੇ ਫੜਾ।
ਤਾਤੇ ਮਾਰਿਓ ਨਾ ਯਾਰ।
ਪੀਪਣੀ ਵਜਾਊ ਚਾਚਾ।
ਹੱਲ ਇਹਨਾਂ ਕਿਵੇਂ ਬਾਤੂ ਕੀ ਪੀਪੀ?
ਇਹਦੇ ਨਾਲ ਕਿਵੇਂ ਵੱਜੂਗੀ ਪੀਂਪਣੀ? ਦਿਖਾਉਣਾ।
ਪਾਪਾ ਨੂੰ ਬਣਾਉਣੀ ਹੁੰਦੀ ਆ।
ਓਏ ਪੁੱਤ, ਤੇਰੇ ਵੱਸ ਦੀ ਗੱਲ ਨਹੀਂ ਹੈਗੀ ਇਹ। ਹੋ ਜਾ, ਜ਼ੋਰ ਲਾ ਕੇ ਫੂਕ। ਲੈ ਆ ਦੇਖੀ ਕਿਹਦੀ ਬਣਾਉਂਦਾ, ਇਹਦੀ ਬਣ ਜੂਗੀ ਇਹਦੀ। ਮੂੰਹ ਚ ਅੰਦਰ ਨੂੰ ਕਰ ਮਾੜੀ। ਓ ਮਹਿਫਿਲ ਮਿੱਤਰਾਂ ਦੀ, ਆ ਜਾ ਉਰੇ। ਆਪ ਕਿਵੇਂ ਭੱਜਦੇ ਨੇ। ਹੋਰ ਬਾਈ, ਗੱਲਾਂ ਦੀ ਗੱਲਾਂ, ਗੱਡੀ ਬਾਹਲੀ ਘੈਂਟ ਆ, ਜਹਾਜ਼ ਆ ਜਮਾਂ ਹੀ। ਮੈਂ ਕਹਿੰਦਾ ਨਜ਼ਾਰਾ ਆ ਜਾਂਦਾ, ਗੋਲੀ ਵਾਂਗੂ ਜਾਂਦੀ ਆ ਗੋਲੀ। ਇੱਕ ਇਹ 'ਚ ਹਵਾਈ ਗੇਅਰ ਨਹੀਂ ਹੈਗਾ, ਨਹੀਂ ਤਾਂ ਜਹਾਜ਼ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਹੈਗੀ। ਹਰੇਕ ਇਹਦੇ ਵਿੱਚ ਹਰੇਕ ਤਰ੍ਹਾਂ ਦੇ ਆ ਫੰਕਸ਼ਨ ਆ, ਹਰੇਕ ਸਹੂਲਤ ਆ, ਹਰੇਕ ਫੈਸਿਲਿਟੀ ਆ। ਬਹੁਤ ਵਧੀਆ ਗੱਡੀ ਆ, ਬਾਹਲੀ ਘੈਂਟ ਗੱਡੀ ਆ। ਮੈਨੂੰ ਤਾਂ ਸਾਲਾ ਨਜ਼ਾਰਾ ਆ ਗਿਆ ਗੱਡੀ ਦਾ। ਆਪਣੇ ਮਿੱਤਰ ਨੇ ਲਈ ਆ ਇਹ, 25 ਲੱਖ ਦੀ ਲਈ ਆ, 2018 ਮਾਡਲ। ਊਂ ਸਸਤੀ ਮਿਲ ਜਾਣੀ ਸੀ, ਰੰਗ ਕਰਕੇ ਕਹਿੰਦਾ ਜਿਹੜਾ ਵਾਈਟ ਕਲਰ ਆ ਉਹ ਥੋੜ੍ਹਾ ਸਸਤਾ ਮਿਲਦਾ ਸੀਗਾ, ਕਾਲਾ ਕਰਕੇ ਕਹਿੰਦਾ 3-4 ਲੱਖ ਮਹਿੰਗੀ ਮਿਲੀ ਆ। ਜਾਣੀ ਜੇ ਮੈਂ ਸੋਚਦਾ ਜੇ ਮੇਰੇ ਕੋਲ 2018 ਮਾਡਲ ਆ, ਜਿਵੇਂ ਨਾ ਸੌਰੀ, 2021 ਮਾਡਲ ਆ, S9 ਆ, 11 ਆ ਮੇਰੇ ਕੋਲ, ਜੇ ਉਹ ਮੇਰੀ 18 ਲੱਖ ਦੀ ਵਿਕਦੀ ਆ। ਵਿਕਦੀ ਤਾਂ ਏ ਕਿਉਂਕਿ ਮੇਰੀ ਗੱਡੀ ਜਮਾਂ ਸਾਫ਼ ਆ ਤੇ 15,000 ਕਿਲੋਮੀਟਰ ਚੱਲੀ ਆ। ਯਾਨੀ ਮੇਰੇ ਮੂੰਹ ਤਾਂ ਰੱਬ ਨੇ ਸਾਰੀਆਂ ਖੁਆਇਸ਼ਾਂ ਪੂਰੀਆਂ ਕੀਤੀਆਂ ਹੋਈਆਂ, ਪਰ ਮੈਨੂੰ ਗੱਡੀ ਦਾ ਜ਼ਰੂਰ ਆ ਵੀ ਚੱਲ ਜਿੰਨੇ ਦੀ ਮੇਰੀ ਵਿਕਦੀ ਆ ਉਹ ਉਨੇ ਦੀ ਵੇਚ ਕੇ ਮੈਂ ਵਿੱਚ 2-4 ਲੱਖ ਪਾ ਕੇ ਇਹੋ ਜਿਹੀ ਗੱਡੀ, ਜਾਣੀ ਇਹਦੇ ਨਾਲ ਦੀ ਐਂਡੈਵਰ ਪਰਮਾਤਮਾ ਮੈਨੂੰ ਮਤਲਬ ਕਿਸੇ ਸਮੇਂ ਜ਼ਰੂਰ ਦੇਵੇ। ਮੇਰੀ ਜਾਣੀ ਅਰਦਾਸ ਬੇਨਤੀ ਆ ਮਹਾਰਾਜ ਨੂੰ।
ਮੇਰੀ ਵੀ, ਮੈਂ ਕਹਿੰਦਾ ਚਾਚੂ ਇੰਨੀ ਵਧੀਆ ਕੱਟੀ ਮੈਂ ਨਾ।
ਇੰਨੀ ਵਧੀਆ ਨਹੀਂ ਐਂਡੈਵਰ।
ਇੰਨੀ ਵਧੀਆ ਹੋਵੇ ਨਾ।
ਹਾਂ।
ਫੋਰਚੂਨਰ ਨਾਲ ਲੋਟ ਨਾਲ ਕੁਝ ਨਹੀਂ, ਥਾਰ ਥੂਰ ਕੁਝ ਨਹੀਂ। ਇੰਨੀ ਵਧੀਆ ਹੋਵੇ ਨਾ, ਪਹਿਲਾਂ ਹੀ ਪਤਾ ਲੱਗਦਾ ਵੀ ਐਮਐਲਏ।
ਇਹ ਭਾਈ ਮੇਰੇ ਲਈ ਬਹੁਤ ਮਤਲਬ ਜਵਾਕ ਨੇ ਜਿਹੜੇ ਮੇਰੇ ਇੰਨੀ ਅਰਦਾਸ ਕਰਦੇ ਨੇ ਮੇਰੇ ਵਾਸਤੇ, ਬਾਹਲੀ ਬਹੁਤ ਅਰਦਾਸ ਕਰਦੇ ਨੇ, ਹਰੇਕ ਗੱਲ 'ਚ ਮੇਰੇ ਲਈ ਅਰਦਾਸ ਕਰਦੇ ਨੇ। ਕੇਵਲ ਬਾਈ, ਠੀਕ ਹੋ ਵੀਰੇ? ਚਲੋ ਸ਼ੁਕਰ ਹੈ, ਚੜ੍ਹਦੀ ਕਲਾ ਹੀ ਚਾਹੀਦੀ ਹੈ। ਤੇ ਇਹੀ ਆ ਮਨ ਦੇ ਵਿੱਚ ਵੀ ਚੱਲ ਮਹਾਰਾਜ ਸੱਚੇ ਪਾਤਸ਼ਾਹ ਵੀ ਐਂਡੈਵਰ ਇੱਕ ਵਾਰੀ ਜ਼ਰੂਰ ਦਿਓ ਮੈਨੂੰ। ਅੱਛਾ, ਕਾਹਦੇ ਪੱਠੇ? ਅੱਛਾ, ਅੱਛਾ। ਉਹ ਰੇੜਾ ਹੁੰਦਾ। ਰਾਹ ਨੂੰ ਪੁੱਤ ਮੇਰੇ ਤੋਂ ਪਹਿਲਾਂ ਪਹਿਲਾਂ ਭੱਜ ਜਾਣਾ। ਚੰਗਾ ਕੇਵਲ ਵੀਰੇ, ਸਤਿ ਸ੍ਰੀ ਅਕਾਲ। ਬੈਠੋ, ਬੈਠੋ ਗੱਡੀ 'ਚ।
ਹੋ ਗਿਆ।
ਸਾਈਕਲ ਮੋੜ ਉਹਦਾ।
ਨਹੀਂ ਕਿਹਾ ਫਿਰ।
ਆਹ, ਨਹੀਂ ਭੱਜ, ਤੈਨੂੰ ਲੈ ਕੇ ਜਾਵਾਂਗੇ। ਹਾਂ।
ਕਹਿ ਸਾਈਕਲ ਮੋੜ ਦੇ ਤੇ ਚਲੇ।
ਸਾਈਕਲ ਮੋੜ, ਉਹਨੇ ਜਾਣਾ ਕਿਤੇ। ਨਹੀਂ, ਅਸੀਂ ਚਲੇ ਜਾਣਾ ਫਿਰ। ਰੁਕੇ ਆਂ ਅਸੀਂ, ਰੁਕ।
ਬੈਕ ਲੈ ਥੋੜੀ ਵੀ ਜਾਣਗੇ।
ਲੈ। ਆ ਗਿਆ, ਆ ਗਿਆ।
ਆ ਜਾ, ਆ ਜਾ, ਹੁਣ ਤੈਨੂੰ ਲੱਗੂ ਪਤਾ।
ਤੇਰੇ ਘਰ ਤੱਕ ਲੈ ਕੇ ਜਾਣਾ। ਉਹ ਆਇਆ ਹੁਣ।
ਆ ਗਿਆ, ਆ ਗਿਆ। ਚਲੋ, ਚਲੋ, ਚਲੋ।
ਆ ਗਿਆ।